BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। BTV ਦੇ ਬੀ VIRAL programme ਵਿੱਚ ਤੁਹਾਡਾ ਸਵਾਗਤ ਹੈ। ਬੀ VIRAL programme ਦੇ ਵਿੱਚ ਤੁਹਾਨੂੰ ਦਿਖਾਵਾਂਗੇ ਦੇਸ਼ ਦੁਨੀਆ ਦੀਆਂ VIRAL ਵੀਡੀਓਜ਼ ਤੇ ਕਰਾਂਗੇ ਉਹਨਾਂ ਵੀਡੀਓਜ਼ ਤੇ ਚਰਚਾ। ਸੋ ਆਓ ਹੁਣ ਕਰਦੇ ਹਾਂ ਪ੍ਰੋਗਰਾਮ ਦੀ ਸ਼ੁਰੂਆਤ। ਮਾਲਦੀਵਸ ਦੇ ਕਿਸੇ ਵੀ ਆਈਲੈਂਡ ਤੇ ਕੁੱਤਿਆਂ ਨੂੰ ਰੱਖਣਾ ਗੈਰ ਕਾਨੂੰਨੀ ਹੈ। ਇਹ ਨਿਯਮ ਨਾਗਰਿਕਾਂ, ਵਿਦੇਸ਼ੀਆਂ ਅਤੇ ਸੈਲਾਨੀਆਂ ਹਰ ਕਿਸੇ ਤੇ ਲਾਗੂ ਹੁੰਦਾ ਹੈ। ਹਾਲ ਹੀ ਵਿੱਚ ਮਾਲਦੀਵਸ ਦੇ ਰਾਸ਼ਟਰਪਤੀ ਮੁਹੰਮਦ ਮੁਈਜ਼ ਨੇ ਪਸ਼ੂ ਭਲਾਈ ਐਕਟ ਨੂੰ ਇਸ ਕਦਮ ਦੀ ਮਨਜ਼ੂਰੀ ਦਿੱਤੀ ਹੈ। ਨਵੇਂ ਕਾਨੂੰਨ ਤਹਿਤ ਪਾਬੰਦੀਸ਼ੁਦਾ ਜਾਨਵਰਾਂ ਜਿਵੇਂ ਕਿ ਕੁੱਤਿਆਂ ਨੂੰ ਐਕਸਪੋਰਟ ਜਾਂ ਇੰਪੋਰਟ ਕਰਨ ਦੀ ਕੋਸ਼ਿਸ਼ ਕਰਨ ਤੇ ਲਗਭਗ $325 ਤੋਂ 72,425 ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਵਾਰ-ਵਾਰ ਉਲੰਘਣਾ ਕਰਨ ਤੇ ਜੁਰਮਾਨੇ ਤੋਂ ਇਲਾਵਾ ਹੋਰ ਕਾਨੂੰਨੀ ਨਤੀਜੇ ਵੀ ਹੋ ਸਕਦੇ ਹਨ। ਮਾਲਦੀਵਸ ਵਿੱਚ ਸਿਰਫ ਉਹੀ ਕੁੱਤੇ ਹਨ ਜਿਨ੍ਹਾਂ ਨੂੰ ਕਾਨੂੰਨੀ ਤੌਰ ਤੇ ਪੁਲਿਸ ਜਾਂ ਕਸਟਮ ਯੂਨਿਟਾਂ ਦੁਆਰਾ ਵਰਤਿਆ ਜਾਂਦਾ ਹੈ। ਇਹ ਕੁੱਤੇ ਨਸ਼ੀਲੇ ਪਦਾਰਥਾਂ ਦੀ ਖੋਜ, ਸੁਰੱਖਿਆ ਕਾਰਜਾਂ ਅਤੇ ਕਾਨੂੰਨ ਲਾਗੂ ਕਰਨ ਦੇ ਉਦੇਸ਼ਾਂ ਲਈ ਰੱਖੇ ਜਾਂਦੇ ਹਨ। ਸੈਲਾਨੀਆਂ ਨੂੰ ਕਿਸੇ ਵੀ ਹਾਲਤ ਵਿੱਚ ਮਾਲਦੀਵਸ ਵਿੱਚ ਕੁੱਤੇ ਲਿਆਉਣ ਦੀ ਇਜਾਜ਼ਤ ਨਹੀਂ ਹੈ। ਗਲਤੀ ਨਾਲ ਜਾਂ ਬਿਨਾਂ ਨੋਟਿਸ ਦਿੱਤੇ ਲਿਆਂਦੇ ਗਏ ਕਿਸੇ ਵੀ ਕੁੱਤੇ ਨੂੰ ਕਸਟਮ ਅਧਿਕਾਰੀਆਂ ਦੁਆਰਾ ਤੁਰੰਤ ਜ਼ਬਤ ਕਰ ਲਿਆ ਜਾਂਦਾ ਹੈ। ਜਾਨਵਰ ਨੂੰ ਜਾਂ ਤਾਂ ਉਸਦੇ ਦੇਸ਼ ਵਾਪਸ ਭੇਜ ਦਿੱਤਾ ਜਾਂਦਾ ਹੈ ਜਾਂ ਸੈਲਾਨੀਆਂ ਦੇ ਜਾਣ ਤੱਕ ਕਸਟਮ ਸਹੂਲਤ ਵਿੱਚ ਰੱਖਿਆ ਜਾਂਦਾ ਹੈ। ਇਹ ਪਾਬੰਦੀ ਧਾਰਮਿਕ ਵਿਸ਼ਵਾਸਾਂ ਅਤੇ ਸਫਾਈ ਨਿਯਮਾਂ ਤੇ ਆਧਾਰਿਤ ਹੈ। ਦਿਲਚਸਪ ਗੱਲ ਇਹ ਹੈ ਕਿ ਇੱਥੇ ਬਿੱਲੀਆਂ ਰੱਖਣ ਦੀ ਪੂਰੀ ਇਜਾਜ਼ਤ ਹੈ। ਚੀਨ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਕ ਪਾਲਤੂ ਬਿੱਲੀ ਚੱਲ ਰਹੀ Washing Machine ਵਿੱਚ ਕਈ ਮਿੰਟ ਤੱਕ ਫਸੀ ਰਹੀ, ਪਰ ਇਸ ਦੇ ਬਾਵਜੂਦ ਉਸ ਨੂੰ ਵੱਡਾ ਨੁਕਸਾਨ ਨਹੀਂ ਹੋਇਆ। ਬਿੱਲੀ ਨੂੰ ਸਿਰਫ ਕੁਝ ਮਾਮੂਲੀ ਸੱਟਾਂ ਆਈਆਂ ਹਨ। 5 ਦਸੰਬਰ ਨੂੰ ਈਸਟ ਚੀਨ ਦੇ ਜਿਆਂਗਸੂ ਸ਼ਹਿਰ ਦੀ ਰਹਿਣ ਵਾਲੀ ਬਿੱਲੀ ਦੀ ਮਾਲਕਣ ਨੇ ਇਸ ਘਟਨਾ ਦੀ ਜਾਣਕਾਰੀ ਸਾਂਝੀ ਕੀਤੀ। ਇਸ ਤੋਂ ਬਾਅਦ ਉਸ ਨੂੰ ਕਾਫੀ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ। ਕਈ ਲੋਕਾਂ ਨੇ ਬਿੱਲੀ ਦੀ ਮਾਲਕਣ ਤੇ ਬਿੱਲੀ ਨਾਲ ਦੁਰਵਿਵਹਾਰ ਕਰਨ ਦੇ ਦੋਸ਼ ਵੀ ਲਗਾਏ ਹਨ। ਜਿੰਤੀਆਂ ਨਾਮ ਦੀ ਬਿੱਲੀ ਦੀ ਮਾਲਕਣ ਨੇ ਦੱਸਿਆ ਕਿ ਜਦੋਂ ਉਹ ਕੱਪੜੇ ਕੱਢ ਰਹੀ ਸੀ ਤਾਂ ਉਸਨੇ ਆਪਣੀ ਪਾਲਤੂ ਬਿੱਲੀ ਨੂੰ Washing Machine ਦੇ ਅੰਦਰ ਵੇਖਿਆ ਅਤੇ ਹੈਰਾਨ ਰਹਿ ਗਈ। ਬਿੱਲੀ 10 ਮਿੰਟ ਤੋਂ ਵੱਧ ਸਮੇਂ ਤੱਕ ਮਸ਼ੀਨ ਦੇ ਅੰਦਰ ਹੀ ਘੁੰਮਦੀ ਰਹੀ, ਪਰ ਹੁਣ ਬਿੱਲੀ ਬਿਲਕੁਲ ਠੀਕ-ਠਾਕ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ VIRAL ਹੋ ਰਿਹਾ ਹੈ, ਜਿਸ ਵਿੱਚ ਕੀਨੀਆ ਦੇ ਕੰਟੈਂਟ ਸਿਰਜਣਹਾਰ ਰੇਮੰਡ ਕਾਹੂਮਾ ਦੁਨੀਆ ਦੀ ਸਭ ਤੋਂ ਵੱਡੀ ਰੋਟੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਦਾਅਵਾ ਕੀਤਾ ਗਿਆ ਸੀ ਕਿ ਇਹ ਰੋਟੀ 200 ਕਿਲੋਗ੍ਰਾਮ ਭਾਰ ਦੀ ਹੋਵੇਗੀ ਤੇ ਸਿੱਧੇ ਤੌਰ ਤੇ Guinness Book of World Record ਨੂੰ ਚੁਣੌਤੀ ਦੇਵੇਗੀ। ਪਰ ਇਹ ਮੈਗਾ ਰੋਟੀ ਮਿਸ਼ਨ ਰਿਕਾਰਡ ਲਈ ਨਹੀਂ, ਸਗੋਂ ਅਸਫਲ ਸਟੰਟ ਲਈ ਆਨਲਾਈਨ ਘੁੰਮ ਰਿਹਾ ਹੈ। ਵੀਡੀਓ ਵਿੱਚ ਕੀਨੀਆ ਦਾ ਇੱਕ ਸਮੂਹ ਦੁਨੀਆ ਦੀ ਸਭ ਤੋਂ ਵੱਡੀ ਰੋਟੀ ਬਣਾਉਣ ਦੀ ਅਸਫਲ ਕੋਸ਼ਿਸ਼ ਕਰਦਾ ਹੈ। ਵੀਡੀਓ ਦਿਖਾਉਂਦਾ ਹੈ ਕਿ ਕਿਵੇਂ ਤਿਆਰੀਆਂ ਪੂਰੇ ਜੋਸ਼ ਨਾਲ ਚੱਲ ਰਹੀਆਂ ਹਨ। ਪਹਿਲਾਂ ਕਈ ਔਜ਼ਾਰਾਂ ਨਾਲ ਇੱਕ ਪੈਨ ਤਿਆਰ ਕੀਤਾ ਜਾਂਦਾ ਹੈ ਅਤੇ ਇਸ ਨੂੰ ਰੱਖਣ ਲਈ ਇੱਟਾਂ ਨਾਲ ਇੱਕ ਵੱਡਾ ਚੁੱਲ੍ਹਾ ਬਣਾਇਆ ਜਾਂਦਾ ਹੈ। ਸਾਰੀਆਂ ਤਿਆਰੀਆਂ ਪੂਰੀਆਂ ਹੋ ਜਾਂਦੀਆਂ ਹਨ। ਰੋਟੀ ਨੂੰ ਇੱਕ ਪਾਸੇ ਪਕਾਇਆ ਜਾਂਦਾ ਹੈ, ਪਰ ਜਿਵੇਂ ਹੀ ਕਾਰੀਗਰ ਇੱਕ ਸਮੇਂ ਉਸ ਨੂੰ ਚੁੱਕਣ ਦੀ ਕੋਸ਼ਿਸ਼ ਕਰਦੇ ਹਨ ਤਾਂ ਕਹਾਣੀ ਅਚਾਨਕ ਇੱਕ ਮੋੜ ਲੈਂਦੀ ਹੈ।
ਵਿਸ਼ਾਲ ਰੋਟੀ ਕਿਨਾਰਿਆਂ ਤੋਂ ਫਟਣ ਲੱਗੀ, ਵਿਚਕਾਰੋਂ ਫਟ ਗਈ ਅਤੇ ਸਕਿੰਟਾਂ ਵਿੱਚ 200 ਕਿਲੋਗ੍ਰਾਮ ਦੀ ਰੋਟੀ ਕਾਗਜ਼ ਵਾਂਗ ਟੁੱਟ ਗਈ। ਟੀਮ ਨੇ ਇਸ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਰਿਕਾਰਡ ਤੋੜਨ ਵਾਲਿਆਂ ਨੇ ਇਸ ਨੂੰ ਸਿਰਫ ਅਸਫਲ ਹੀ ਦੇਖਿਆ। ਦੱਸਿਆ ਜਾ ਰਿਹਾ ਹੈ ਕਿ ਇਸ ਰੋਟੀ ਨੂੰ ਬਣਾਉਣ ਲਈ 1,20,000 ਰੁਪਏ ਖਰਚ ਹੋਏ ਹਨ। Texas ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। Texas ਦੇ ਇੱਕ ਕਨਵੀਨੀਅੰਸ ਸਟੋਰ ਤੋਂ ATM ਚੋਰੀ ਕਰਨ ਦੀ ਕੋਸ਼ਿਸ਼ ਦੋ ਸ਼ੱਕੀ ਵਿਅਕਤੀਆਂ ਵੱਲੋਂ ਕੀਤੀ ਗਈ ਹੈ, ਜਿਸ ਦਾ ਪੂਰਾ ਮੋਮੈਂਟ ਕੈਮਰਾ ਫੁਟੇਜ ਵਿੱਚ ਕੈਪਚਰ ਹੋਇਆ ਹੈ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਆਦਮੀ ਸਟੋਰ ਦੇ ਸ਼ੀਸ਼ਾ ਤੋੜ ਕੇ ਅੰਦਰ ਐਂਟਰ ਹੁੰਦਾ ਹੈ ਤੇ ਫਿਰ ATM machine ਨਾਲ ਇੱਕ ਰੱਸੀ ਨੂੰ ਬੰਨ੍ਹਦਾ ਹੈ, ਜਦਕਿ ਦੂਜਾ ਆਦਮੀ ਬਾਹਰ ਖੜਾ ਹੋ ਕੇ ਉਸ ਰੱਸੀ ਨੂੰ ਇੱਕ ਕਾਰ ਨਾਲ ਜੋੜਦਾ ਹੈ। ਜਿਵੇਂ ਹੀ ਵਾਹਨ ਨੂੰ ਤੇਜ਼ੀ ਨਾਲ ਚਲਾਇਆ ਗਿਆ ਤਾਂ ATM ਨੂੰ ਤਾਂ ਸਟੋਰ ਵਿੱਚੋਂ ਖਿੱਚ ਲਿਆ ਗਿਆ, ਪਰ ਇਸ ਦੌਰਾਨ ਸਟੋਰ ਵਿੱਚ ਭਾਰੀ ਨੁਕਸਾਨ ਹੋਇਆ ਹੈ। ਵਾਈਟ ਸੈਟਲਮੈਂਟ ਪੁਲਿਸ ਡਿਪਾਰਟਮੈਂਟ ਸ਼ੱਕੀਆਂ ਦੀ ਤਲਾਸ਼ ਕਰ ਰਹੀ ਹੈ ਅਤੇ ਇਸ ਘਟਨਾ ਦੌਰਾਨ ਕਿਸੇ ਨੂੰ ਵੀ ਕੋਈ ਸੱਟ ਨਹੀਂ ਆਈ। AI ਦੀ ਮਦਦ ਨਾਲ ਇੱਕ ਔਰਤ ਨੇ 25 ਸਾਲ ਪਹਿਲਾਂ ਗੁਆਚੀ ਹੋਈ ਆਪਣੀ ਆਵਾਜ਼ ਮੁੜ ਪ੍ਰਾਪਤ ਕਰ ਲਈ ਹੈ, ਜਿਸ ਤੋਂ ਬਾਅਦ ਲੋਕ AI ਦੀ ਤਾਰੀਫ ਕਰ ਰਹੇ ਹਨ। ਦਰਅਸਲ ਸਾਰਾ ਨੂੰ 25 ਸਾਲ ਪਹਿਲਾਂ ਮੋਟਰ ਨਿਊਰੋਨ ਬਿਮਾਰੀ ਹੋਣ ਦਾ ਪਤਾ ਲੱਗਿਆ ਸੀ। ਇਸ ਬਿਮਾਰੀ ਵਿੱਚ ਇਨਸਾਨ ਦੇ ਸਰੀਰ ਦੀਆਂ ਨਸਾਂ ਅਤੇ ਮਾਸਪੇਸ਼ੀਆਂ ਕਮਜ਼ੋਰ ਹੋਣ ਲੱਗਦੀਆਂ ਹਨ। ਇਸ ਕਰਕੇ ਬੋਲਣ, ਨਿਗਲਣ ਅਤੇ ਤੁਰਨ ਫਿਰਨ ਵਿੱਚ ਮੁਸ਼ਕਲ ਆਉਣ ਲੱਗਦੀ ਹੈ ਅਤੇ ਹੌਲੀ-ਹੌਲੀ ਆਵਾਜ਼ ਖਤਮ ਹੋ ਜਾਂਦੀ ਹੈ। ਸਾਰਾ ਦੇ ਨਾਲ ਵੀ ਕੁਝ ਅਜਿਹਾ ਹੀ ਹੋਇਆ ਸੀ। ਹੁਣ ਪਰਿਵਾਰ ਕੋਲੋਂ ਸਿਰਫ 8 ਸੈਕਿੰਡ ਦੀ ਪੁਰਾਣੀ ਵੀਡੀਓ ਕਲਿੱਪ ਮਿਲੀ। ਉਸ ਵਿੱਚ ਉਹ ਆਪਣੀ ਧੀ ਨਾਲ ਗੱਲ ਕਰ ਰਹੀ ਸੀ। ਵਿਗਿਆਨੀਆਂ ਨੇ ਉਸ 8 ਸੈਕਿੰਡ ਦੀ ਕਲਿੱਪ ਦਾ ਆਡੀਓ ਸੈਂਪਲ ਲਿਆ। ਇਸ ਸੈਂਪਲ ਦੀ ਮਦਦ ਨਾਲ AI ਨੂੰ ਟ੍ਰੇਨ ਕੀਤਾ ਗਿਆ ਅਤੇ ਇਸ ਟ੍ਰੇਨਿੰਗ ਰਾਹੀਂ AI ਨੂੰ ਦੱਸਿਆ ਗਿਆ ਕਿ ਸਾਰਾ ਦੀ ਆਵਾਜ਼ ਦੀ ਟੋਨ, ਪਿਚ ਅਤੇ ਬੋਲਣ ਦਾ ਢੰਗ ਕਿਹੋ ਜਿਹਾ ਸੀ। ਇਸ ਆਧਾਰ ਤੇ AI model ਨੇ ਇੱਕ ਸਿੰਥੈਟਿਕ ਵੌਇਸ ਤਿਆਰ ਕੀਤੀ। ਇਹ ਆਵਾਜ਼ ਸੁਣਨ ਵਿੱਚ ਬਿਲਕੁਲ ਸਾਰਾ ਦੀ ਅਸਲੀ ਆਵਾਜ਼ ਵਰਗੀ ਲੱਗਦੀ ਹੈ। ਹੁਣ ਗੱਲ ਕਰਨ ਲਈ ਸਾਰਾ ਇੱਕ ਖਾਸ ਤਕਨੀਕ ਦੀ ਵਰਤੋਂ ਕਰਦੀ ਹੈ। ਇਸ ਲਈ ਉਹ ਆਪਣੀਆਂ ਅੱਖਾਂ ਨਾਲ ਕੰਪਿਊਟਰ ਤੇ ਟਾਈਪ ਕਰਦੀ ਹੈ। ਇਸ ਤੋਂ ਬਾਅਦ AI ਸਾਰਾ ਦੇ ਲਿਖੇ ਸ਼ਬਦਾਂ ਨੂੰ ਉਸ ਦੀ ਆਪਣੀ ਆਵਾਜ਼ ਵਿੱਚ ਬੋਲ ਦਿੰਦੀ ਹੈ। ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੀ ਕਰਦੇ ਹਾਂ ਜੀ ਐਂਡਿੰਗ। ਤੁਸੀਂ ਇਸ ਤਰ੍ਹਾਂ ਹੀ ਦੇਖਦੇ ਰਹੋ BTV broadcasting. Be positive, be yourself.